ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI। ਅੱਜ ਸੁਹਾਲੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ ਸੀ ਤੇ ਐਸਡੀਐਮ ਖਰੜ ਵੀ ਪਹੁੰਚੇ ਹੋਏ ਸੀ ਤੇ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਪੁੱਜੇ ਹੋਏ ਸੀ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਉਹ ਵੀ ਦੱਸਦੇ ਆ। ਸੁਹਾਲੀ ਦੇ ਵਿੱਚ ਪੱਚੀ ਏਕੜ ਜ਼ਮੀਨ ਤੇ ਜੇ/ਲ ਬਣਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਪੁੱਜੇ ਸਨ, ਪਰ ਪਿੰਡ ਵਾਲਿਆਂ ਨੇ ਉਹਨਾਂ ਦਾ ਵਿਰੋਧ ਕੀਤਾ ਹੈ ਅਤੇ ਉਹਨਾਂ ਕਿਹਾ ਹੈ ਕਿ ਜੇਕਰ ਪਿੰਡ ਦੇ ਵਿੱਚ ਜੇ/ਲ ਬਣਾਈ ਜਾਵੇਗੀ ਤਾਂ ਪਿੰਡ ਦੇ ਮਾਹੌਲ ਤੇ ਕਾਫੀ ਗਲਤ ਅਸਰ ਪਵੇਗਾ ਅਤੇ ਉਹਨਾਂ ਇਹ ਵੀ ਗੱਲ ਆਖੀ ਹੈ ਕਿ ਇਲਾਕੇ ਦੇ ਵਿੱਚ ਚੋਰਾਂ ਦੇ ਵਿੱਚ ਵਾਧਾ ਹੋਵੇਗਾ ਅਤੇ ਅਜਿਹਾ ਕੰਮ ਹੋ ਜਾਵੇਗਾ ਕਿ ਚੋਰ ਜੇਕਰ ਜੇ/ਲ ਦੇ ਵਿੱਚ ਬੰਦ ਨੇ ਤਾਂ ਮਾਪੇ ਰੋਜ਼ ਪਿੰਡ ਦੇ ਵਿੱਚ ਆ ਕੇ ਉਹਨਾਂ ਨੂੰ ਰੋਟੀ ਪਾਣੀ ਵੀ ਦੇ ਸਕਦੇ ਹਨ। ਹਾਲਾਂਕਿ ਐਸਡੀਐਮ ਸਾਹਿਬ ਵੀ ਹੱਸਦੇ ਹੋਏ ਨਜ਼ਰ ਆਏ ਕਿ ਇਹ ਲੋਕ ਕੀ ਕਹਿ ਰਹੇ ਨੇ, ਪਰ ਪਿੰਡ ਵਾਲਿਆਂ ਨੇ ਇਤਰਾਜ਼ ਜਤਾਇਆ ਕਿ ਉਹ ਪਿੰਡ ਦੇ ਵਿੱਚ ਜੇ/ਲ ਨਹੀਂ ਬਣਨ ਦਵੇ ਦੇਣਗੇ ਅਤੇ ਉਹਨਾਂ ਦੇ ਪਿੰਡ ਦੇ ਮਾਹੌਲ ਪਿੰਡ ਦਾ ਮਾਹੌਲ ਖਰਾਬ ਹੋ ਜਾਵੇਗਾ ਜੇਕਰ ਪਿੰਡ ਦੇ ਵਿੱਚ ਜੇ/ਲ ਬਣਦੀ ਹੈ। ਕੀ ਗੱਲਬਾਤ ਹੋਈ ਹੈ ਲੋਕਾਂ ਦੇ ਵਿੱਚ ਐਸਡੀਐਮ ਸਾਹਿਬ ਦੀ ਤੇ ਮੌਕੇ ਤੇ ਪੁੱਜੇ ਹੋਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਆਓ ਤੁਹਾਨੂੰ ਵੀ ਵਿਖਾਉਂਦੇ ਹਾਂ।
ਚੱਲੀ ਗਿਆ ਜੀ ਜ਼ਮੀਨ ਦਾ। ਜਦੋਂ ਹੁਣ ਜ਼ਮੀਨ ਵਿਹਲੀ ਹੋਈ ਤੇ ਫਿਰ ਆ ਬਣ ਜਾਣਾ ਜੀ ਉੱਥੇ। ਐਸਸੀ ਭਾਈ ਨੂੰ ਤਾਂ ਕੁਝ ਮਿਲਿਆ ਹੀ ਨਹੀਂ।
ਚਲੋ ਉਹ ਵੀ ਕੋਈ
ਇਹ ਇਹ ਵੀ ਗੱਲ ਹੈ ਜੀ ਇੱਕ, ਕਿਉਂਕਿ ਮਿਹਨਤ ਕਰੀ ਜੀ ਬਹੁਤ ਹੀ ਬਜ਼ੁਰਗਾਂ ਨੇ ਮਿਹਨਤ ਕਰੀ ਜੀ ਪਹਿਲਾਂ।
ਉਹ ਵੀ ਤੁਹਾਡੀ ਚਲੋ ਜਿਹੜੀ ਡਿਮਾਂਡ ਹੈਗੀ ਹੈ, ਚਲੋ ਜਾਇਜ਼ ਹੈ ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਹੋਰ ਦੱਸੋ।
ਹਾਂਜੀ, ਵੀ ਉਹਨਾਂ ਨੇ ਇੰਨੀ ਮਿਹਨਤ ਕੀਤੀ ਜੀ ਹਨਾ, ਤੇ ਜਦੋਂ ਜ਼ਮੀਨ ਹੁਣ ਨਹੀਂ, ਇਹ ਤੇ ਵੀ ਚੱਲਦਾ
ਕੇਸ ਕਿੱਥੇ ਚੱਲਦਾ?
ਹਾਈ ਕੋਰਟ ਚੱਲਦਾ।
ਹਾਈ ਕੋਰਟ
ਦੀ ਜ਼ਮੀਨ
ਕੇਸ ਹਾਈ ਕੋਰਟ ਵੀ ਹੈ ਜੀ, ਡੀਡੀਪੀਓ ਸਾਹਿਬ ਦੇ ਵੀ ਹੈ ਜੀ। ਜਿਹੜੀ ਤਰੇਹਠ ਕਿੱਲੇ ਆਲਰੇਡੀ ਕੇਸ ਚੱਲਦਾ ਜੀ।
ਤੀਰਥੇ ਵਾਲੇ ਦਾ ਵੀ ਕੇਸ ਪਾਇਆ ਹੋਇਆ
ਫਾਇਦਾ ਮਿਲਿਆ ਨਹੀਂ ਜੀ ਇੰਨੀ
ਉਹਦਾ ਵੀ ਦੁਬਾਰਾ ਕੇਸ ਪਾਇਆ ਵਾ।
ਕਿਹਨਾਂ ਨੇ ਪਾਇਆ ਮੈਡਮ, ਕੀ ਹੈ ਕੇਸ?
ਨਹੀਂ ਸਰ, ਅਪੀਲ ਪਾਈ ਹੋਈ ਹੈ, ਜਿਹੜੇ ਬੰਦੇ ਤੋਂ ਲਿਆ ਨਾ, ਕਬਜ਼ਾ ਲਿਆ ਜੀ।
ਅਪੀਲ ਪਾਈ।
ਅੱਛਾ ਜੀ।
ਉਹਨਾਂ ਨੇ ਅਪੀਲ ਪਾਈ ਹੋਈ ਹੈ।
ਚਲੋ ਉਹ ਤਾਂ ਕਬਜ਼ਾ ਲੈ ਲਿਆ ਨਾ?
ਹਾਂਜੀ, ਕਬਜ਼ਾ ਲੈ ਲਿਆ।
ਚਲੋ ਉਹ ਤਾਂ ਚੱਲੀ ਜਾਂਦਾ, ਤਾਂ ਔਨ ਗੋਇੰਗ ਪ੍ਰੋਸੈਸ ਆ। ਇੱਕ ਥਾਂ ਤੋਂ ਅਪੀਲ ਆ ਖਾਰਜ ਹੋਊਗੀ, ਬੰਦਾ ਅੱਗੇ ਅਪੀਲ ਪਾਊਗਾ।
ਪਹਿਲਾਂ
ਕਿਉਂਕਿ ਇਹ ਜ- ਜਗ੍ਹਾ ਪਈ ਆਪਣੇ, ਆਪਾਂ ਕਮਿਊਨਿਟੀ ਸੈਂਟਰ ਬਣਾ ਲਓ ਪਿੰਡ ਨੂੰ।
ਅੱਛਾ ਜੀ।
ਇਹਦਾ ਫਾਇਦਾ ਆਪਾਂ ਨੂੰ।
ਹੋਰ ਸਾਡੇ ਪਾਸ ਕੋਈ ਸੁਵਿਧਾ ਨਹੀਂ ਹੈ ਨਹੀਂ ਜੀ।
ਸਰਕਾਰ ਨੇ ਹੁਣ ਤਾਂ ਜੀ ਜ਼ਮੀਨਾਂ ਛਡਾਈਆਂ,
ਕੋਈ ਵੀ ਨਾ ਗਰਾਊਂਡ ਨਾ ਕੋਈ ਹੋਰ ਜੀ।
ਤੋਂ ਭਾਵ ਐਵੇਂ ਹੈ ਜੀ, ਹੁਣ ਤਾਂ ਜ਼ਮੀਨਾਂ ਛੁੱਟੀਆਂ ਹੋਈਆਂ ਨਾ ਪਿੱਛੇ ਜੀ, ਤੇ ਸਾਨੂੰ ਵਰਤਨ ਤੋਂ ਮਿਲੀ ਨਹੀਂ ਜੀ ਉਹ।
ਹੂੰ ਹੂੰ
ਜੇ ਹੁਣ ਜੇ/ਲ ਬਣ ਜੂਗਾ ਤਾਂ ਕੁਝ ਵੀ ਬਣ ਜੂਗਾ। ਗੱਲ ਤਾਂ ਐਵੇਂ ਆ।
ਸਰ, ਮੁੱਕਦੀ ਗੱਲ ਹੈ ਜੀ, ਸਾਰਾ ਨਗਰ ਇਸ ਚੀਜ਼ ਤੋਂ ਖਿਲਾਫ ਹੈ ਜੀ, ਕੋਈ ਜੇ/ਲ
ਸਹਿਮਤ ਨਹੀਂ।
ਹਾਂ, ਆਪਣਾ ਕੋਈ ਐਸੀ ਭਾਈ ਜਾਂ ਕੋਈ ਆਰਥਿਕ ਹੋਵੇ ਜੀ, ਕੋਈ ਠੇਕੇ ਤੇ ਲੈ ਸਕਦਾ ਸਾਰਾ ਕੁਝ। ਇਹ ਗੱਲ ਹੈ ਜੀ।
ਚਲੋ, ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਦੱਸਦਾ। ਮੈਂ ਏ ਆਈ ਜੀ ਪ੍ਰਿਜ਼ਨ ਰਾਜੀਵ ਅਰੋੜਾ ਮੇਰਾ ਨਾਮ ਜੀ। ਤੇ ਮੈਟਰ ਹੈ, ਦੇਖੋ ਜੀ, ਇਹ ਤਾਂ ਸਰਬਸੰਮਤੀ ਨਾਲ ਹੁੰਦਾ ਜੋ ਤੁਹਾਡਾ, ਮਤਲਬ ਮੈਂ ਜੋ ਪ੍ਰਿਜ਼ਨ ਬਾਰੇ ਜੋ ਨੈਗੇਟਿਵ ਹੈਗਾ ਜਾਂ ਆਪਣੀ ਥੋਟ ਹੁੰਦੀਆਂ, ਜੋ ਆਪਣੇ ਵਿਚਾਰ ਹੁੰਦੇ ਆ, ਮੈਂ ਥੋੜਾ ਜਿਹਾ ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ। ਮਤਲਬ ਬਾਕੀ ਤਾਂ ਤੁਹਾਡਾ ਆਪਣਾ ਡਿਸੀਜਨ ਹੁੰਦਾ, ਉਹਦੇ ਦੇ ਵਿੱਚ ਅਸੀਂ ਇਹ ਨਹੀਂ ਹੈ ਕਿ ਕੋਈ ਕੋਈ ਮੈਂ ਤੁਹਾਨੂੰ ਕਿਸੇ ਹੋਰ ਪਾਸੇ ਨੂੰ ਤੁਹਾਡੇ ਵਿਚਾਰਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦਾ। ਮਤਲਬ ਇਹ ਇੱਕ ਆਪਾਂ ਨੂੰ ਨਾ ਨੈਗੇਟਿਵ ਜਿਹੜਾ ਵਿਚਾਰ ਆਪਣੇ ਦਿਮਾਗ 'ਚ ਆ ਜਾਂਦਾ ਕਿ ਜੇਲ੍ਹ ਬਣਨੀ ਹੈ, ਸ਼ਾਇਦ ਜੇਲ੍ਹ ਦੇ ਨਾਲ ਹੀ ਇਹ, ਅਹ, ਮਤਲਬ ਪਿੰਡਾਂ ਦਾ ਕੋਈ ਫਾਇਦਾ ਨਹੀਂ ਹੈ ਜ਼ਮੀਨ ਦਾ। ਹੁਣ ਤੁਸੀਂ ਆਪ ਹੀ ਕਿਹਾ ਕਿ ਪਹਿਲਾਂ ਕਿਹਾ ਕਿ ਤੁਸੀਂ ਉਪਜਾਊ ਲੈਂਡ ਹੈਗੀ ਹੈ, ਹਨਾ? ਠੀਕ ਹੈ, ਉਹ ਤਾਂ ਉਪਜਾਊ ਲੈਂਡ ਤੇ ਜੇ ਜੇਲ੍ਹ ਬਣਦੀ ਹੈ ਤਾਂ ਮਤਲਬ ਅਦਰਵਾਈਜ਼ ਉਹ ਕਲਚਰ, ਜਿਹੜੀ ਐਗਰੀਕਲਚਰ ਦਾ ਤਾਂ ਬੈਨੀਫਿਟ ਨਹੀਂ ਰਹੇਗਾ। ਪਰ ਤੁਸੀਂ ਦੂਜਾ ਕਿਹਾ ਸੀਗਾ ਕਿ ਇੱਥੇ ਜੇ ਗਰਾਊਂਡ ਬਣ ਜੇ ਤਾਂ ਕਮਿਊਨਿਟੀ ਹੈਲਥ ਸੈਂਟਰ ਬਣ ਜੇ। ਦੇਖੋ, ਇੱਕ ਸੌ ਛਿਆਹਠ ਏਕੜ ਲੈਂਡ ਆ ਮੇਰੇ ਖਿਆਲ ਨਾਲ, ਪੈਂਹਠ ਛਿਆਹਠ ਏਕੜ ਤੀਸ ਪਿੰਡ ਦੀ ਹੈਗੀ ਹੈ।
ਨਹੀਂ, ਤਰੇਹਠ ਏਕੜ ਹੈ ਜੀ।
ਤਰੇਹਠ ਹੈ ਜੀ।
ਬਾਕੀ ਤਾਂ ਹਾਂ।
ਤੇ ਉਹ ਸਾਨੂੰ ਤਾਂ ਪੱਚੀ ਏਕੜ ਮਤਲਬ ਡਿਪਾਰਟਮੈਂਟ ਨੂੰ ਚਾਹੀਦੀ ਹੈ। ਡਿਪਾਰਟਮੈਂਟ ਦਾ ਮੈਂ ਇਹ ਦੱਸਦਾ ਕਿ ਜਿਹੜਾ ਜਿਹੜੀ ਚੀਜ਼ ਦਾ ਆਪਾਂ ਨੂੰ ਮਤਲਬ ਬੈਨੀਫਿਟ ਹੈ, ਉਹ ਜਿਹੜੀ ਚੀਜ਼ ਦਾ ਲੋਸ ਹੈ ਜੇਲ੍ਹ ਦਾ, ਠੀਕ ਹੈ ਜੀ। ਇੱਕ ਤਾਂ ਮਤਲਬ ਆਪਾਂ ਇਹ ਕਹਿੰਦੇ ਆ ਕਿ ਜਦੋਂ ਇੱਕ ਜਦੋਂ ਜੇਲ੍ਹ ਜੇਲ੍ਹ ਬਣਦੀ ਨਾ ਜੀ, ਇੱਕ ਬਾ- ਤੁਸੀਂ ਜਿੱਥੇ ਮਰਜ਼ੀ ਸਰਚ ਕਰ ਲਓ ਪੰਜਾਬ ਦੀਆਂ ਜੇਲ੍ਹਾਂ 'ਚ, ਭਾਵੇਂ ਫਿਰੋਜ਼ਪੁਰ ਹੈ, ਪਟਿਆਲਾ ਹੈ, ਜਾਂ ਈਵਨ ਕਿ ਤੁਸੀਂ ਰੋਪੜ ਇੱਕ ਉਜਾੜ ਜਗ੍ਹਾ ਤੇ ਬਣੀ ਸੀ ਤੇ ਅੱਜ ਦੀ ਰੋਪੜ ਦਾ ਏਰੀਆ ਦੇਖ ਲਓ, ਜੇਲ੍ਹ ਦੇ ਆਸੇ-ਪਾਸੇ ਦੀ ਜਿਹੜੀ ਲੈਂਡ ਹੁੰਦੀ ਹੈ ਨਾ ਜੀ, ਉਹਦੀ ਕੀਮਤ ਵੱਧਦੀ ਵੱਧਦੀ ਹੈ। ਇਹ ਇਹ ਮਤਲਬ ਮੈਂ ਨਹੀਂ ਕਹਿ ਰਿਹਾ, ਇਹ ਨਾਰਮਲ ਇੱਕ ਨਾ ਤੁਸੀਂ ਦੇਖ ਲਓ, ਜਿੱਥੇ ਹੁੰਦੇ ਉਹਦੇ ਆਸੇ-ਪਾਸੇ ਵਸੋਂ ਹੋਣੀ ਹੋਣੀ ਹੁੰਦੀ ਹੈ। ਇਹਦੇ ਵਿੱਚ ਕੋਈ ਉਹ ਨਹੀਂ ਹੈ। ਕਮਿਊਨਿਟੀ ਹੈਲਥ ਸੈਂਟਰ ਤਾਂ ਨਾਲ ਬਣੇਗਾ ਹੀ ਬਣੇਗਾ। ਇਹ ਤਾਂ ਹੈ ਨਹੀਂਗਾ ਕਿ ਜੇ ਜੇਲ੍ਹ ਬਣ ਗਈ ਤਾਂ ਉਹਦੇ ਨਾਲ ਇੰਨੀ ਜ਼ਮੀਨ ਪਈ ਹੈ ਤਾਂ ਤੁਸੀਂ ਉਹ ਜੋ ਤੁਹਾਡਾ ਮਤਾ ਪਏਗਾ ਤੁਸੀਂ ਉਹ ਬਣਾ ਸਕਦੇ ਹੋ। ਉਹ ਸਰਕਾਰ ਵੀ ਤੁਹਾਡੇ ਨਾਲ ਹੀ ਚੱਲੇਗੀ। ਸੈਕਿੰਡ ਇਹ ਹੈ ਕਿ ਜਿਹੜੀ ਆ ਰੋਡ ਆ ਰਹੀ ਹੈ, ਕਿਉਂਕਿ ਜਦੋਂ ਜਿੱਥੇ ਉਹ ਬਣੇਗੀ ਨਾਲ ਸਾਰੀ ਰੋਡ ਵੀ ਪੱਕੀ ਪ੍ਰੋਪਰ ਹੋਏਗੀ, ਉਹ ਉਹ ਵੀ ਸਾਰਾ ਕੁਝ ਜਦੋਂ ਬਣਦਾ ਤਾਂ ਉਹ ਸਾਰਾ ਕੁਝ ਪੱਕਾ ਹੋਣਾ ਜੀ। ਥਰਡ ਜਿਹੜਾ ਹੈਗਾ ਅਹ ਆਪਣਾ ਰੋਜ਼ਗਾਰ ਹੈ ਜਿਹੜਾ ਪਿੰਡ ਪਿੰਡ ਦੇ ਮੈਂਬਰ ਦਾ। ਹੁਣ ਤੁਸੀਂ ਦੇਖੋ, ਜੇ ਹੁਣ ਇੱਥੇ ਇਹ ਸਬਜ਼ੀਆਂ ਸੁਬਜ਼ੀਆਂ ਜੋ ਵੀ ਖੇਤ ਦਾ ਹੈਗਾ, ਜੇਲ੍ਹ ਦੇ ਅੰਦਰ ਇੱਕ ਦੇਖੋ ਨਾ, ਇੱਕ ਪਿੰਡ ਤੋਂ ਜ਼ਿਆਦਾ ਦੀ ਵਸੋਂ ਹੁੰਦੀ ਹੈ ਤੇ ਉਹ ਜਿਹੜੀ ਚੀਜ਼ ਹੈਗੀ ਹੈ ਤੇ ਜੇ ਸਾਨੂੰ ਇੱਥੋਂ ਹੀ ਮਿਲੇਗੀ ਤਾਂ ਅਸੀਂ ਇੱਥੋਂ ਹੀ ਆਪਣੀ ਮਰਜ਼ ਹੋ ਜਾਏਗੀ ਤੇ ਉਹ ਵੀ ਤੁਹਾਡਾ ਸਾਰਾ ਹੋ ਜਾਣਾ। ਥਰਡ ਜਿਹੜਾ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਇੱਕ ਬਣਿਆ ਸਾਡਾ, ਉਹਦੇ ਬਾਹਰਲੇ ਪਾਸੇ ਜੇ ਅਸੀਂ ਕੋਈ ਆਊਟਲੈਟ ਬੰਦੇ ਆ ਜਾਂ ਉਹ ਵੀ ਬੰਦੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਕੁਝ ਤਾਂ ਮਤਲਬ ਪ੍ਰਿਜ਼ਨ ਦੇ ਦੇ ਨਾਲ ਹੋ ਜਾਣਾ। ਔਰ ਇਸ ਤੋਂ ਇਲਾਵਾ ਮਤਲਬ ਤੁਸੀਂ ਕਹਿੰਦੇ ਹੋ ਕਿ ਜਿਹੜੀ ਜਿਹੜੀ ਅੰਦਰ ਇੰਡਸਟਰੀ ਆਏਗੀ ਜਾਂ ਕੰਮ ਹੋਏਗਾ ਜਾਂ ਸਾਰਾ ਕੁਝ ਹੈ, ਉਹ ਉਹ ਮਤਲਬ ਇਹਦੇ ਨਾਲ ਆਪਾਂ ਨੂੰ ਇੱਕ ਨੈਗੇਟਿਵ ਹੁੰਦਾ ਕਿ ਉੱਥੇ ਅੰਦਰ ਲੋਕ ਜਿਹੜੇ ਹੈਗੇ ਨੇ, ਉਹ ਬੰਦੇ ਮਤਲਬ ਕ੍ਰਿਮੀਨਲ ਨੇ, ਤਾਂ ਉਹਦੇ ਨਾਲ ਪਿੰਡ ਦੇ ਵਿੱਚ ਮਾੜਾ ਅਸਰ ਪਏਗਾ। ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ, ਪਰ ਉਹ ਇਹ ਨਹੀਂ ਹੈ। ਮਤਲਬ ਤੁਸੀਂ ਹੁਣ ਮੈਂ ਜਿਹੜੇ ਮੇਨ ਪੁਆਇੰਟ ਤੇ ਆ ਰਿਹਾ ਨਾ, ਉਹਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰਿਓ। ਹੁਣ ਜੇਲ੍ਹ ਕਿਉਂ ਬਣਨੀ ਹੈ? ਹਰੇਕ ਸ਼ਹਿਰ ਦੇ ਵਿੱਚ ਮਤਲਬ ਇੱਕ ਜੇਲ੍ਹ ਕਿਉਂ ਹੋਣੀ ਚਾਹੀਦੀ? ਜੇਲ੍ਹ ਹੁਣ ਦੇਖੋ, ਮੋਹਾਲੀ ਦੇ ਵਿੱਚ ਕਾਫੀ ਸਾਲਾਂ ਤੋਂ ਕੋਈ ਜੇਲ੍ਹ ਨਹੀਂ ਹੈਗੀ, ਠੀਕ ਹੈ ਜੀ। ਹੁਣ ਆਪਣੇ ਚੋਂ ਹੀ ਕਿਸੇ ਬੰਦੇ ਤੋਂ ਕੋਈ ਅਫੈਂਸ ਹੋ ਜਾਂਦਾ ਹੈ ਕਿ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਜਾਂਦੀ ਹੈ, ਤਾਂ ਦੇਖੋ ਉਹਦੇ ਤੇ ਮਤਲਬ ਉਹ ਉਹ ਕਾਰਵਾਈ ਹੋ ਕੇ ਬੰਦੇ ਨੂੰ ਕਿਤੇ ਨਾ ਕਿਤੇ ਆਪਾਂ ਨੂੰ ਪ੍ਰਿਜ਼ਨ ਦੇ ਵਿੱਚ ਤਾਂ ਆਉਣਾ ਪਏਗਾ। ਜੇ ਇੱਥੇ ਮੋਹਾਲੀ 'ਚ ਪ੍ਰਿਜ਼ਨ ਨਹੀਂ ਹੈਗੀ ਤਾਂ ਉਹ ਫਿਰ ਜਾਊਗਾ ਜਾਂ ਤਾਂ ਪਟਿਆਲਾ, ਜਾਂ ਉਹ ਜਾਏਗਾ ਨਾਭਾ, ਜਾਂ ਉਹ ਜਾਏਗਾ ਰੋਪੜ। ਤੇ ਫਿਰ ਜਿਹੜੇ ਉਹ ਵਾਰਿਸ ਨੇ, ਵਾਰਿਸ ਜਿਹੜੇ ਉਹਦੀ ਮੁਲਾਕਾਤ ਕਰਨ ਜਾਣਗੇ, ਔਖੇ ਤਾਂ ਉਹੀ ਹੋ ਰਹੇ ਨੇ ਜੀ। ਮਤਲਬ ਔਖੇ ਤਾਂ ਆਪਣੇ ਮੋਹਾਲੀ ਵਾਲੇ ਹੀ ਹੋ ਰਹੇ ਨਾ ਔਖੇ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਵੀ ਪ੍ਰਿਜ਼ਨ ਇੱਥੇ ਨਹੀਂ ਬਣੇਗੀ, ਚਲੋ ਠੀਕ ਹੈ, ਆਪਣੇ ਮਤਲਬ ਜੇਲ੍ਹ ਇੱਥੇ ਮੋਹਾਲੀ 'ਚ ਨਹੀਂ ਬਣਦੀ, ਉਹਦਾ ਨੁਕਸਾਨ ਜਿਹੜੇ ਬੰਦੇ ਮਤਲਬ ਅੰਦਰ ਆ ਰਹੇ, ਉਹਦੇ ਪਰਿਵਾਰ ਵਾਲੇ ਸਭ ਤੋਂ ਪਹਿਲਾਂ ਉਹ ਸਫਰ ਕਰਦੇ, ਉਹ ਬੰਦੇ ਵਿਚਾਰੇ ਰੁਲਦੇ ਜਾਣਗੇ ਬੱਸਾਂ ਤੇ ਰੁਲਦੇ। ਹੁਣ ਆਪਾਂ ਦੇਖੋ ਜਿਹਦਾ ਤੇ ਵੀ ਹੁੰਦਾ, ਆਪਾਂ ਕੋਈ ਬਾਹਲੇ ਅਮੀਰ ਲੋਕ ਤਾਂ ਹੁੰਦੇ ਨਹੀਂ, ਜਾਵਾਂਗੇ ਤਾਂ ਆਪਾਂ ਬੱਸਾਂ ਤੇ ਹੀ ਕਿਤੇ ਨਾ ਕਿਤੇ ਪਰਿਵਾਰ 'ਚ ਕਿਤੇ ਲੇਡੀਜ਼ ਹੁੰਦੀਆਂ, ਉਹ ਧੱਕੇ ਖਾਂਦੀਆਂ ਪਹੁੰਚਦੀਆਂ, ਸਾਰਾ ਦਿਨ ਉੱਥੇ ਬੈਠੇ ਰਹਿੰਦੀਆਂ। ਇਹੀ ਜਿਹੜੇ ਆਪਣੇ ਦਾਇਰੇ 'ਚ ਹੁੰਦੀਆਂ ਤੇ ਆਪਣੇ ਦਾਇਰੇ ਦੇ ਵਿੱਚ ਆਪਾਂ ਉਹਨਾਂ ਨੂੰ ਮਿਲ ਸਕਦੇ ਹਾਂ। ਗੱਲ ਸਭ ਤੋਂ ਵੱਡੀ ਚੀਜ਼ ਇਹ ਆ। ਦੂਜੀ ਚੀਜ਼ ਤਾਂ ਦੇਖੋ ਸਰਕਾਰ ਨੂੰ ਬੋਝ ਪੈਂਦਾ ਜਿਹੜਾ ਟਰਾਂਸਪੋਰਟ ਦਾ, ਉਹ ਬੰਦਾ ਉੱਥੇ ਆ ਤਾਂ ਉਹਨੂੰ ਪੇਸ਼ੀ ਭੁਗਤਾਣਾ, ਉਹ ਬੰਦਾ ਵੀ ਔਖਾ ਹੁੰਦਾ। ਉਹ ਪਹਿਲਾਂ ਸਵੇਰੇ ਪ- ਪਹੁੰਚਦੀ ਹੈ, ਸ਼ਾਮ ਨੂੰ ਫੇਰ ਵਾਪਸ ਰਾਤ ਨੂੰ ਉੱਥੇ ਛੱਡਦਾ। ਇਹ ਮਤਲਬ ਇਹੀ ਦੋ ਚੀਜ਼ਾਂ ਹੀ ਹੁੰਦੀਆਂ, ਮਤਲਬ ਇਹਦਾ ਕੋਈ ਨੁਕਸਾਨ ਨਹੀਂ ਹੈ। ਤੁਸੀਂ ਇਹ ਸੋਚਦੇ ਹੋ ਕਿ ਮੈਂ ਤਾਂ ਤੁਸੀਂ ਵਿਚਾਰ ਲਿਓ, ਮੈਂ ਤਾਂ ਤੁਹਾਨੂੰ ਦੱਸਣ ਆਇਆ ਵੀ ਆਹ ਜਿਹੜੇ ਪੁਆਇੰਟਸ ਹੈਗੇ। ਅਸੀਂ ਤਾਂ ਸਿਰਫ ਪੱਚੀ ਏਕੜ 'ਚ ਵਧੀਆ ਜੇਲ੍ਹ ਬਣਾ ਲੈਣੀ, ਆਸੇ-ਪਾਸੇ ਵਾਲਾ ਏਰੀਆ ਡਿਵੈਲਪ ਹੋ ਜਾਣਾ। ਜੇ ਤੁਸੀਂ ਕਮਿਊਨਿਟੀ ਹੈਲਥ ਸੈਂਟਰ ਬਣਾਉਣਾ ਚਾਹੁੰਦੇ ਹੋ, ਗਰਾਊਂਡ ਬਣਾਉਣਾ ਚਾਹੁੰਦੇ ਹੋ, ਉਹਦੇ ਨਾਲ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਚੱਲੇਗਾ। ਤੇ ਜੇ ਇਨ ਕੇਸ ਤੁਹਾਨੂੰ ਉੱਥੇ ਜਿਹੜੇ ਲੋਕਲ ਇੱਥੇ ਤੁਸੀਂ ਕੁਝ ਵੀ ਪੈਦਾ ਕਰ ਰਹੇ ਹੋ ਸਬਜ਼ੀਆਂ ਵਗੈਰਾ, ਉਹਦੀ ਲਾਗਤ ਬਹੁਤ ਹੁੰਦੀ ਹੈ ਜੀ ਜੇਲ੍ਹ ਦੇ ਵਿੱਚ, ਉਹ ਤਾਂ।